Bikram Majithia ਦੀ ਨਾਰਾਜ਼ਗੀ ਤੇ ਭੂੰਦੜ ਦਾ ਬਿਆਨ ਕਿ ਬਿਕਰਮ ਮਜੀਠੀਆ ਨਾਰਾਜ਼ ਨਹੀਂ। ਭੂੰਦੜ ਦੇ ਵੱਲੋਂ ਕਿਹਾ ਗਿਆ ਕਿ ਸਭ ਨੂੰ ਆਪਣੀ ਗੱਲ ਰੱਖਣ ਦਾ ਪੂਰਾ ਹੱਕ ਹੈ, ਹਰ ਕਿਸੇ ਦਾ ਵੱਖਰਾ ਵੱਖਰਾ ਨਜ਼ਰੀਆ ਹੁੰਦਾ ਹੈ, ਅਸੀਂ ਸਾਰੇ ਭਰਾ ਹਾਂ, ਪਾਰਟੀ ਦੇ ਵਿੱਚੋਂ ਕੋਈ ਵੀ ਨਾਰਾਜ਼ ਨਹੀਂ ਹੁੰਦਾ, ਸੋ ਕੁਝ ਦਿਨਾਂ ਦੇ ਵਿੱਚ ਸਭ ਇਕੱਠੇ ਹੋ ਜਾਣਗੇ। ਸੋ ਭੂੰਦੜ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਬਿਕਰਮ ਮਜੀਠੀਆ ਨਾਰਾਜ਼ ਨਹੀਂ ਹਨ। ਬਿਕਰਮ ਮਜੀਠੀਆ ਦੀ ਨਾਰਾਜ਼ਗੀ ਤੇ ਭੂੰਦੜ ਦਾ ਇਹ ਬਿਆਨ ਸਾਹਮਣੇ ਆਇਆ।
ਪੁਆਇੰਟ ਤੇ ਹੈ ਕਿ ਕੋਈ ਵੀ ਸਾਡਾ ਭਰਾ ਹੈ ਜਿਹੜਾ, ਮੈਂ ਨਾਰਾਜ਼ ਨਹੀਂ ਸਮਝਦਾ। ਕਈ ਵਾਰੀ ਕੋਈ ਬੰਦਾ ਅਚਾਨਕ ਖਿਆਲ ਪ੍ਰਗਟ ਕਰ ਦਿੰਦਾ ਹੈ, ਅਸੀਂ ਉਸ ਨੂੰ ਉਹਦੇ ਉਲਟ ਲੈ ਲੈਂਦੇ ਹਾਂ। ਮੈਂ ਕਈ ਵਾਰੀ ਗੱਲ ਕਰਦਾ, ਮੇਰੇ ਤੇ ਇਹਨਾਂ ਦੇ ਖਿਆਲ ਨਹੀਂ ਮਿਲਦੇ, ਮੇਰੇ ਨਾਲ ਨਹੀਂ ਮਿਲਦੇ, ਤਾਂ ਕੋਈ ਪਾਰਟੀ ਨਾਰਾਜ਼ਗੀ ਨਹੀਂ ਹੁੰਦੀ। ਨਾ ਕੋਈ ਸਾਡੇ ਨਾਲ ਮਜੀਠਾ ਸਾਹਿਬ ਨਾਰਾਜ਼ ਹੈ ਕਿ ਬੈਠੇ ਹੈ ਸੰਜੀਤ ਸਾਹਿਬ, ਦੂਸਰੇ ਭਰਾ ਵੀ ਸਾਰੇ ਸਾਡੇ ਭਰਾ ਹੈ। ਮੈਂ ਤਾਂ ਈਵਨ ਰਿਕਾਰਡ ਕੱਢ ਲਓ, ਮੈਂ ਤਾਂ ਜਿਹੜੇ ਭਰਾ ਸਾਡੇ ਨਾਲ ਗੁੱਸੇ ਹੋ ਕੇ ਕਹਿੰਦੇ ਨੇ ਵੀ ਅਸੀਂ ਠੀਕ ਕਰਨਾ, ਮੈਂ ਤਾਂ ਉਹਨਾਂ ਨਾਲ ਵੀ ਨਾਰਾਜ਼ ਨਹੀਂ ਹੋਇਆ। ਮੈਂ ਰਿਕਾਰਡ ਕੱਢ ਲਓ ਪਾਰਟੀ ਦਾ, ਪਾਰਟੀ ਤੋਂ ਨਹੀਂ ਕੱਢੇ। ਮੈਂ ਡਿਸਪਲਿਨ ਕਮੇਟੀ ਦਾ ਵੀ ਚੇਅਰਮੈਨ ਸੀ ਤੇ ਮੈਂ ਵਰਕਿੰਗ ਪ੍ਰਧਾਨ ਵੀ ਬਣ ਗਿਆ ਸੀ, ਤੇ ਮੈਂ ਕਿਹਾ ਸੀ ਨਹੀਂ, ਆਪਣੇ ਭਰਾ ਨੂੰ ਕੋਈ ਨਹੀਂ ਕਹਿ ਲਿਆ। ਇਹਨਾਂ ਨੇ ਇਹਨਾਂ ਨੇ ਆਪਣੇ ਖਿਆਲ ਪ੍ਰਗਟ ਕੀਤੇ ਨੇ, ਇਹਨਾਂ ਨੇ ਕਿਹੜਾ ਕਿਹਾ ਵੀ ਅਸੀਂ ਪਾਰਟੀ ਛੱਡ ਕੇ ਦੂਜੇ ਪਾਸੇ ਵਗ ਗਏ, ਆਪਾਂ ਨਹੀਂ ਕਰਨਾ। ਇਸ ਕਰਕੇ ਮੈਂ ਅੱਜ ਵੀ ਕਹਿਣਾ ਕਿ ਕੋਈ ਐਸੀ ਗੱਲਾਂ ਨਹੀਂ ਕਿ ਸਾਡਾ ਕੋਈ ਨਾਰਾਜ਼ ਹੈ।
ਹਾਂਜੀ ਹਾਂਜੀ
ਤੁਸੀਂ ਦੇਖੋ ਸਹੀ, ਥੋੜੇ ਦਿਨਾਂ ਸਾਰੇ ਭਰਾ ਅਸੀਂ ਇਕੱਠੇ ਗੱਲ ਬਕੜੇ ਪਾ ਕੇ ਇਕੱਠੇ ਤੁਰਾਂਗੇ, ਪੰਜਾਬ ਦੇ ਭਲੇ ਵਾਸਤੇ ਇਕੱਠੇ ਹੋ ਕੰਮ ਕਰਾਂਗੇ।
ਹੈਲੋ।